ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਸਮਕਾਲ ਦਾ ਬਹੁਤ ਚਰਚਿਤ ਨਾਵਲ ਹਰ ਮਿੱਟੀ ਦੀ ਆਪਣੀ ਖਸਲਤ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਜੀ ਨੇ। ਤੇ ਆਓ ਫਿਰ ਅੱਜ ਆਪਾਂ ਸੁਣਦੇ ਹਾਂ ਇਸ ਨਾਵਲ ਦਾ ਦਸਵਾਂ ਭਾਗ। ਬਾਈ, ਸੋਡੇ ਦਿਨ ਪੁੱਗ ਗਏ, ਹੁਲੀਆ ਠੀਕ ਕਰ, ਇੱਧਰ ਆ ਜਾ ਸਿੰਘਾਂ ਦੇ ਲੋਕ ਯੁੱਧ 'ਚ। ਜੰਗਾਂ ਦਾ ਯੋਧਾ ਲਖਵੀਰ ਮਹੀਨਾ ਡੇਢ ਮਹੀਨਾ ਸਿਰ ਸੁੱਟ ਕੇ ਤੁਰਿਆ ਫਿਰਿਆ। ਪਿੰਡ 'ਚ ਜਾਂਦਾ ਨਿਰਾਸ਼ ਮੁੜਦਾ। ਮਾਲੋ ਫੱਤੇ ਜਾਂ ਝਲੇਰ ਪਿੰਡਾਂ ਦੇ ਉਸ ਦੇ ਪੁਰਾਣੇ ਸਾਥੀ ਘਰੇ ਨਾ ਮਿਲਦੇ। ਉਹ ਖੇਤ ਗਏ ਹੁੰਦੇ ਜਾਂ ਕਿਸੇ ਹੋਰ ਕੰਮ ਧੰਦੇ। ਮੰਡੀ ਰਾਵਲ ਜਾਂ ਢੁਡਾਲ ਜਾਂਦਾ ਤਾਂ ਹੋਰ ਉਦਾਸ ਹੋ ਕੇ ਮੁੜਦਾ। ਉਹ ਆਪਣੇ ਸਾਰੇ ਸਾਥੀਆਂ ਅਤੇ ਕੰਟੈਕਟਾਂ ਕੋਲ ਗਿਆ, ਪਰ ਕਿਤੇ ਵੀ ਆਸ ਦੀ ਕਿਰਨ ਨਾ ਦਿਸਦੀ। ਘਰੇ ਰਹਿਣ ਦੀ ਕੋਸ਼ਿਸ਼ ਕਰਦਾ ਤਾਂ ਅਚਵੀ ਹੋਰ ਵੀ ਜ਼ਿਆਦਾ ਵਧ ਜਾਂਦੀ। ਉਸ ਦਾ ਬਾਪ ਅਤੇ ਕਦੇ-ਕਦੇ ਘਰ ਮੁੜਿਆ ਬੱਲਾ ਉਸ ਨੂੰ ਚੋਭਾਂ ਲਾਉਂਦੇ। ਦੁਖੀ ਹੋਈ ਮਾਂ ਮਹੰਤ ਕੌਰ ਹੋਰ ਦੁਖੀ ਹੁੰਦੀ ਅਤੇ ਉਸ ਨੂੰ ਬੁੱਕਲ ਵਿੱਚ ਲੈਣ ਦੀ ਕੋਸ਼ਿਸ਼ ਕਰਦੀ, ਪਰ ਲੱਖਾ ਉਸ ਦੀ ਬੁੱਕਲ ਵਿੱਚ ਸਮਾਉਂਦਾ ਨਾ। ਉਸ ਨੂੰ ਤਾਂ ਵੱਡੀ ਬੁੱਕਲ ਵਾਲੀ ਮਾਂ ਦੀ ਜ਼ਰੂਰਤ ਸੀ। ਇੱਕ ਦਿਨ ਚਿੱਤ ਦੀ ਚਿਤਮਣੀ ਨੇ ਲੱਖੇ ਨੂੰ ਮੂੰਹ ਸੋਝਲੇ ਹੀ ਜਗਾ ਦਿੱਤਾ। ਉਹ ਉੱਠ ਕੇ ਜਾਣ ਲੱਗਾ ਤਾਂ ਡੰਗਰਾਂ ਨੂੰ ਨੀਰਾ ਪਾਉਂਦੀ ਮਾਂ ਨੇ ਰੋਕ ਕੇ ਪੁੱਛਿਆ, "ਪੁੱਤ ਲੱਖਿਆ, ਕਿੱਧਰ ਨੂੰ ਇੰਨੇ ਸਦੇਹਾਂ?" "ਬੱਸ ਇੱਥੇ ਈ।" ਲੱਖੇ ਦੇ ਕਦਮ ਰੁਕ ਗਏ। "ਵੇ ਸ਼ੇਰਾ, ਨਿਰਨੇ ਕਾਲਜੇ, ਬਹਿ ਜਾ, ਮੈਂ ਚਾਹ ਧਰਦੀ ਆਂ।" ਮਾਂ ਨੇ ਤੂੜੀ ਤੇ ਖਲ ਲਿਬੜੇ ਹੱਥ ਧੋਤੇ, ਪਤੀਲੇ 'ਚ ਪਾਣੀ ਪਾ ਚੁੱਲ੍ਹੇ 'ਤੇ ਧਰ ਅੱਗ ਬਾਲ ਲਈ। ਲੱਖਾ ਮਾਂ ਕੋਲ ਚੌਂਕੇ 'ਤੇ ਪੀੜ੍ਹੀ ਖਿੱਚ ਕੇ ਆ ਬੈਠਾ। ਮਾਂ ਚੁੱਲ੍ਹੇ 'ਚ ਛਟੀਆਂ ਦਾ ਝੋਕਾ ਠੀਕ ਕਰਦੀ ਬੋਲੀ, "ਵੇ ਭਾਈ, ਖੇਤ ਜਾ ਆ, ਜੇ ਪੁੱਤ ਆਹੀ ਹਾਲ ਰਿਹਾ ਤਾਂ ਸਾਰੀ ਜ਼ਮੀਨ ਜਾਊ, ਲੈ ਜੂ ਉਹ ਟੁੱਟੜਾ ਕਰਿਆੜ, ਰੋਟੀ ਨਹੀਂ ਜੁੜਨੀ, ਕੋਈ ਜੱਟ ਸਾਡੀ ਦੇਹਲੀ ਨਹੀਂ ਚੜ੍ਹਨਾ ਸਾਕ ਲਈ, ਅੰਸ ਨਹੀਂ ਅੱਗੇ ਤੁਰਨੀ ਸ਼ੇਰਾ।" "ਕਿਉਂ ਮਾਂ?" ਲੱਖੇ ਵਿੱਚ ਮਾਂ ਦੀਆਂ ਖਰੀਆਂ ਸੁਣਨ ਦੀ ਸੱਤਿਆ ਨਹੀਂ ਬਚੀ ਸੀ। "ਹੋਰ ਪੁੱਤ, ਜ਼ਮੀਨ ਮਾਲਕ ਨੂੰ ਉਡੀਕਦੀ ਐ। ਆਪਣੇ ਖੇਤਾਂ ਦਾ ਭੰਬੜਾ ਭੂਸ ਹੋ ਗਿਆ। ਤੇਰਾ ਚਾਚਾ ਦੱਸਦਾ ਸੀ, ਨਰਮੇ ਦੇ ਉੱਤੋਂ ਦੀ ਪੈ ਗਏ ਕੱਖ।" ਮਾਂ ਦੇ ਬੋਲ ਲੱਖੇ ਦੇ ਡਾਂਗ ਵਾਂਗ ਵੱਜੇ। ਮਾਂ ਨੇ ਚਾਹ ਬਣਾਈ, ਕਿਸੇ ਆਸ 'ਚ ਚਾਅ ਨਾਲ ਪਿਆਈ। ਘਰ ਦੀ ਨਿੱਘਰਦੀ ਹਾਲਤ ਦੇ ਘਿਣੇ ਪਾਈ ਗਈ। ਲੱਖਾ ਚੁੱਪ ਬੈਠਾ ਸੁਣੀ ਗਿਆ। ਮਾਂ ਦਾ ਰੁਦਨ ਉਸਦੇ ਅੰਦਰ ਤੱਕ ਉਤਰ ਗਿਆ। ਚਾਹ ਪੀ ਕੇ ਤੁਰਦੇ ਲੱਖੇ ਨੂੰ ਮਾਂ ਨੇ ਫਿਰ ਬੋਲ ਮਾਰ ਲਿਆ, "ਵੇ ਲੱਖਿਆ, ਊਂ ਤਾਂ ਮਗਰੋਂ ਬੋਲ ਨਹੀਂ ਮਾਰਦੇ ਹੁੰਦੇ। ਪੁੱਤ, ਕਸੀਆ ਲੈ ਜੀਂ, ਜੇ ਖੇਤ ਜਾਨਾ ਤਾਂ। ਖਾਲੀ ਹੱਥ ਖੇਤ ਨਹੀਂ ਜਾਂਦੇ ਹੁੰਦੇ ਪੁੱਤ।"
ਲੱਖੇ ਨੇ ਕਸੀਆ ਚੁੱਕਿਆ, ਉਵੇਂ ਜਿਵੇਂ ਮੋਢੇ ਨੂੰ ਲਾਇਆ ਜਿਵੇਂ ਕਦੇ ਸਟੇਜ 'ਤੇ ਖੜ੍ਹੇ ਨੇ ਗੰਡਾਸਾ ਲਾਇਆ ਸੀ। ਫਲ ਵਾਲਾ ਪਾਸਾ ਮੋਢੇ ਤੇ, ਬਾਂਹ ਧਰਤੀ 'ਤੇ। ਲੱਖੇ ਦੇ ਤੁਰਨ ਦੀ ਬਰਕਤ ਵੇਖ ਕੇ ਮਾਂ ਨੇ ਸ਼ੁਕਰ ਮਨਾਇਆ। ਲੱਖੇ ਦਾ ਪਸੀਨਾ ਖੇਤਾਂ ਵਿੱਚ ਡੁੱਲ੍ਹਣ ਲੱਗਾ। ਨਿਰੰਜਣ ਚੁੱਪਚਾਪ ਨਰਮੇ ਦੀ ਭਰੀ ਜਾਂਦੀ ਟਰਾਲੀ ਵੱਲ ਵੇਖਦਾ ਰਿਹਾ। ਨਰਮੇ ਦੀ ਪਹਿਲੀ ਚੋਣੀ ਚੁਗ ਲਈ ਸੀ, ਦੂਜੀ ਲੌ ਅਜੇ ਖੜ੍ਹਿਆ ਨਹੀਂ ਸੀ। ਨਰਮੇ ਦਾ ਝਾੜ ਬਹੁਤ ਵਧੀਆ ਨਿਕਲਿਆ ਸੀ। ਲੱਖੇ ਨੇ ਚਾਚੇ ਦਾ ਟਰੈਕਟਰ ਟਰਾਲੀ ਮੰਗ ਲਈ ਸੀ ਅਤੇ ਚਾਚੇ ਦੇ ਦੋਵੇਂ ਮੁੰਡਿਆਂ ਨੂੰ ਲਾ ਕੇ ਟਰਾਲੀ ਭਰ ਵੀ ਲਈ ਸੀ। ਤੂੰ ਬਾਪੂ ਕਿੱਧਰ ਨੂੰ? ਨਹਾ ਧੋ ਕੇ ਨੀਲੀ ਦਸਤਾਰ ਸਜਾ ਕੇ ਨਿਰੰਜਣ ਟਰੈਕਟਰ ਦੇ ਮਰਗਾੜ 'ਤੇ ਆ ਬੈਠਾ ਸੀ। ਮੈਂ? ਤੈਨੂੰ ਨਹੀਂ ਦਿਸਦਾ? ਨਰਮਾ ਲੈ ਕੇ ਚੱਲਿਆਂ ਮੰਡੀ ਆੜ੍ਹਤੀਆਂ ਦੇ। ਨਹੀਂ ਬਾਪੂ, ਬਥੇਰਾ ਜਾ ਲਿਆ, ਹੁਣ ਰਾਮ ਰਾਮ ਕਰ। ਨਿਰੰਜਣ ਆਪਣੀ ਬੇਇੱਜ਼ਤੀ ਮੰਨ ਹੇਠਾਂ ਉਤਰ ਗਿਆ। ਓਪਰੇ ਬੰਦਿਆਂ ਕਰਕੇ ਝੇਪ ਵੀ ਮੰਨ ਗਿਆ, ਪਰ ਭੂਸਰਿਆ ਖੜ੍ਹਾ ਲੜਾਈ ਦਾ ਬਹਾਨਾ ਭਾਲਣ ਲੱਗਾ। ਕੁਰਬਲ ਕੁਰਬਲ ਸੁਣ ਬੱਲਾ ਵੀ ਬਾਹਰਲੀ ਬੈਠਕ 'ਚੋਂ ਸੁੱਤ ਉਨੀਂਦਾ ਉੱਠ ਆਇਆ। ਉਸ ਦੀ ਕੱਕੀ ਦਾੜ੍ਹੀ ਮਿੱਧੀ ਹੋਈ ਕਣਕ ਵਾਂਗ ਉਲਝੀ ਹੋਈ ਸੀ। ਕੇਸਾਂ ਦੀਆਂ ਜਟੂਰੀਆਂ ਪੀਲੇ ਪਰਨੇ ਦੇ ਵਿੱਚ ਵੀ ਨਿਕਲੀਆਂ ਹੋਈਆਂ ਸਨ। ਉਹ ਬਾਪੂ ਦੇ ਨਾਲ ਆ ਖੜ੍ਹਿਆ। ਬੱਲੇ ਦੀ ਸ਼ਹਿ ਪਾ ਨਿਰੰਜਣ ਹਰਖ ਗਿਆ। ਕਿਉਂ ਬਈ ਕਾਮਰੇਡ ਲਖਵੀਰ ਸਿਆਂ, ਮੈਂ ਕਿਉਂ ਨਹੀਂ ਜਾ ਸਕਦਾ ਨਰਮਾ ਵੇਚਣ? ਘਰ ਦਾ, ਜ਼ਮੀਨ ਜਾਇਦਾਦ ਦਾ ਮਾਲਕ, ਮੈਂ ਕਿਉਂ ਨਾ ਜਾਵਾਂ ਨਰਮਾ ਵੇਚਣ? ਲੱਖਾ ਅਜੇ ਜਵਾਬ ਦੇਣ ਹੀ ਲੱਗਾ ਸੀ ਕਿ ਮਹੰਤੋ ਅੱਗ ਦੀ ਲਾਟ ਵਾਂਗ ਚੁੱਲ੍ਹੇ ਅੱਗੋਂ ਉੱਠੀ ਤੇ ਉਹਨਾਂ ਦੇ ਕੋਲ ਆਉਂਦੀ ਭਬਕੀ। ਤੂੰ ਜੱਟਾ ਮੇਰੇ ਪੁੱਤਾਂ ਨੂੰ ਠੂਠਾ ਫੜਾ ਕੇ ਹਟੇਂਗਾ। ਨਰਮੇ 'ਚ ਤੇਰਾ ਕੀ ਐ? ਲੱਖੇ ਨੇ ਸਾਂਭਿਆ, ਇਹੀ ਜਾਊ ਮੰਡੀ। ਨਾਲੇ ਉਹਨਾਂ ਠੱਗਾਂ ਦੇ ਨਹੀਂ ਜਾਂਦੇ, ਪ੍ਰਭੂ ਮਹੇਸ਼ ਕੀ ਆੜ੍ਹਤ ਤੇ। ਤੂੰ ਚੁੱਪ ਕਰ ਬੇਬੇ, ਤੂੰ ਬੰਦਿਆਂ ਦੀਆਂ ਗੱਲਾਂ ਵਿੱਚ ਨਾ ਬੋਲ। ਬੱਲਾ ਮਾਂ ਨੂੰ ਭੱਜ ਕੇ ਪਿਆ। ਤੂੰ ਟਕਿਆ ਰਹਿ ਓਏ ਵੱਡਿਆ ਸੂਰਮਿਆ। ਕਿਉਂ, ਮਾਂ ਕਿਉਂ ਨਾ ਬੋਲੇ? ਲੱਖੇ ਨੇ ਨਿਰੰਜਣ ਦੇ ਮੋਢੇ 'ਤੇ ਧਰਿਆ ਪਰਨਾ ਖੋਹੰਦਿਆਂ ਵਾਂਗ ਲਾਹ ਲਿਆ। ਐਵੇਂ ਹੀ ਜੋੜੇ ਝਾੜਨ ਵਾਂਗ ਪੈਰਾਂ 'ਤੇ ਮਾਰਿਆ। ਬੜੇ ਠਰ੍ਹੰਮੇ ਨਾਲ ਬੋਲਿਆ, ਜੀਤੀ, ਸਟੀਅਰਿੰਗ 'ਤੇ ਬੈਠ, ਟਰੈਕਟਰ ਤੋਰ। ਹਾਂ ਸੱਚ, ਪੱਲੀਆਂ ਕੱਸਤੀਆਂ ਸੰਵਾਰ ਕੇ? ਹਾਂ ਬਾਈ। ਜੀਤੀ ਨੇ ਸੀਟ 'ਤੇ ਬਹਿੰਦਿਆਂ ਦੋਵੇਂ ਹੱਥ ਕੰਨਾਂ ਨੂੰ ਲਾਏ, ਮੂੰਹ 'ਚ ਕੁਝ ਗੁਣਨ-ਗੁਣਨ ਕੀਤਾ ਅਤੇ ਚਾਬੀ ਘੁਮਾ ਦਿੱਤੀ। ਫੋਰਡ ਟਰੈਕਟਰ ਦੇ ਢੱਠੇ ਵਾਂਗ ਬੜ੍ਹਕ ਮਾਰੀ ਤੇ ਘਰੋਂ ਬਾਹਰ ਆ ਗਿਆ। ਟਰੈਕਟਰ ਦੇ ਮਰਗਾੜ 'ਤੇ ਬੈਠਾ ਲੱਖਾ ਆਉਣ ਵਾਲੇ ਦਿਨਾਂ ਬਾਰੇ, ਘਰ ਵਿੱਚ ਹੋਣ ਵਾਲੇ ਯੁੱਧ ਬਾਰੇ ਅਤੇ ਆੜ੍ਹਤੀਏ ਨਾਲ ਹੋਣ ਵਾਲੀ ਜੰਗ ਬਾਰੇ ਸੋਚ ਰਿਹਾ ਸੀ। ਘਰ ਦੇ ਮਸਲੇ ਨੂੰ ਤਾਂ ਸੁਲਝਾ ਲਊਂ, ਆੜ੍ਹਤੀਏ ਨਾਲ ਸੁਲਝਣ ਲਈ ਕਿਸਾਨ ਯੂਨੀਅਨ ਦਾ ਮੈਂਬਰ ਬਣਨਾ ਪਊ। ਨਰਮੇ ਦੀ ਭਰੀ ਟਰਾਲੀ ਜੀਤੀ ਨੇ ਮੰਡੀ ਦੇ ਰਾਹ ਪਾ ਲਈ। ਮੈਰੀਲੈਂਡ ਵਾਲੀ ਘਟਨਾ ਨੇ ਸੀਰਤ ਨੂੰ ਕਈ ਦਿਨ ਰਾਤਾਂ ਤੰਗ ਕਰੀ ਰੱਖਿਆ। ਉਸ ਨੂੰ ਆਪਣੀ ਗਲਤੀ 'ਤੇ ਗੁੱਸਾ ਆਉਂਦਾ। ਮੈਂ ਕਿਉਂ ਗਈ? ਇਹ ਸੋਚ ਉਸ ਨੂੰ ਤੰਗ ਪਰੇਸ਼ਾਨ ਕਰੀ ਜਾਂਦੀ। ਕੰਡਾ ਬਣ ਉਸ ਦੀ ਛਾਤੀ ਵਿੱਚ ਰੜਕੀ ਜਾਂਦੀ।
ਮੈਂ ਆਹ ਪਿਆਰ ਤਾਂ ਨਹੀਂ ਸੀ ਕੀਤਾ ਜੋ ਰੋਬਨ ਕਰਨ ਨੂੰ ਫਿਰਦਾ ਸੀ। ਮੈਂ ਉਸ ਨਾਲ ਇੰਨੀ ਨੇੜਤਾ ਕਿਉਂ ਵਧਾਈ? ਮੈਨੂੰ ਮੇਰੀਆਂ ਕਈ ਫਰੈਂਡਾਂ ਨੇ ਕਿਹਾ ਸੀ ਕਿ ਰੋਬਨ ਚੰਗਾ ਮੁੰਡਾ ਨਹੀਂ, ਉਹਦੀ ਬਦਨਾਮੀ ਦੇ ਕਿੰਨੇ ਹੀ ਕਿੱਸੇ ਨੇ, ਵੀਹ ਪਰਚੇ ਦਰਜ ਨੇ। ਵਿਚਾਰ ਸੀਰਤ ਦੇ ਦਿਮਾਗ ਵਿੱਚ ਆਈ ਜਾਂਦੇ, ਜਾਈ ਜਾਂਦੇ, ਪਰ ਉਸ ਦੇ ਦਿਲ ਵਿੱਚ ਕੋਈ ਕੋਨਾ ਰੋਬਨ ਪ੍ਰਤੀ ਨਰਮ ਵੀ ਸੀ, ਮੋਹਵੰਨਾ ਵੀ ਸੀ। ਰੋਬਨ ਦੀ ਹਰ ਚਮਕਦੀ ਚੀਜ਼ ਉਸ ਨੂੰ ਸੋਨਾ ਲੱਗਦੀ ਸੀ। ਜ਼ਿੰਦਗੀ ਦੀਆਂ ਨਿਆਮਤਾਂ ਨਾਲ ਭਰਪੂਰ ਸੋਹਣਾ ਸੁਨੱਖਾ ਰੋਬਨ ਉਸ ਦੀ ਪਸੰਦ ਬਣਿਆ ਹੋਇਆ ਸੀ। ਆਟੇ ਦੇ ਦੀਵੇ ਵਾਲੀ ਗੱਲ 'ਤੇ ਉਸ ਨੂੰ ਤਸੱਲੀ ਸੀ ਕਿ ਉਸ ਨੇ ਕਾਂ ਨੂੰ ਠੁੰਗਾਂ ਨਹੀਂ ਮਾਰਨ ਦਿੱਤੀਆਂ। ਉਸ ਖਸਤਾ ਹਾਲ ਲੜਖੜਾਉਂਦੇ ਫ਼ਕੀਰ ਬਾਬੇ 'ਤੇ ਉਹ ਸਦਕੇ ਵਾਰੀ ਜਾਂਦੀ ਸੀ, ਜੋ ਉਸ ਡੁੱਬਦੀ ਲਈ ਕੱਖਾਂ ਦਾ ਕਾਨਾ ਤੁਲਾ ਬਣ ਕੇ ਆਇਆ ਸੀ। ਜਿਸ ਦੇ ਆਸਰੇ ਉਹ ਭਵ-ਸਾਗਰ ਤਰ ਗਈ ਸੀ। ਉਸ ਬਾਰੇ ਉਸ ਨੂੰ ਬਾਅਦ 'ਚ ਪਤਾ ਚੱਲਿਆ ਸੀ ਕਿ ਉਹ ਮੈਰੀਲੈਂਡ ਦੇ ਮਾਲਕ ਜ਼ਿੰਮੀ ਬੁਲਟ ਦਾ ਬਾਪ ਦਾਰਾ ਸਿੰਘ ਹੈ। ਬੈੱਡ 'ਤੇ ਪਈ ਸੀਰਤ ਨੇ ਫ਼ਕੀਰ ਬਾਬੇ ਨੂੰ ਨਮਸਕਾਰ ਕੀਤਾ। ਉਸ ਨੂੰ ਕਮਰਾ ਖੁੱਲ੍ਹਣ ਦਾ ਖੜਕਾ ਸੁਣਿਆ। ਸਨੇਹ ਕਹਿ ਰਹੀ ਸੀ, "ਉੱਠ ਸੀਰਤ, ਸਭ ਓਕੇ ਹੈ ਤੇਰੀ ਬਰਥਡੇ ਪਾਰਟੀ ਦਾ।" ਸੀਰਤ ਨੇ ਲੰਮੀ ਪਈ ਨੇ ਅੰਗੜਾਈ ਲਈ। ਉਸ ਦੀ ਵੇਲ ਟੇਢੀ ਹੋ ਗਈ। ਸਰੀਰ ਦੇ ਸਾਰੇ ਪੱਠੇ ਮਾਸਪੇਸ਼ੀਆਂ ਤਣ ਗਈਆਂ। ਕੁਝ ਪਲਾਂ ਦੇ ਅਕੜਾਅ ਬਾਅਦ ਜਦ ਸੀਰਤ ਨੇ ਸਰੀਰ ਢਿੱਲਾ ਛੱਡਿਆ ਤਾਂ ਸਰੀਰ ਦੀ ਸਾਰੀ ਸੁਸਤੀ ਅਤੇ ਅਵਾਰਾ ਵਿਚਾਰ ਦਿਮਾਗ ਵਿੱਚੋਂ ਛੂ-ਮੰਤਰ ਹੋ ਗਏ। ਟਾਈਮ ਸਵੇਰ ਦੇ ਦਸ ਵਜੇ ਦਾ ਸੀ। ਸਤੰਬਰ ਦੇ ਆਖ਼ਰੀ ਹਫ਼ਤੇ ਦਾ ਪਹਿਲਾ ਦਿਨ, ਚੜ੍ਹਦਾ ਸੋਮਵਾਰ। ਸੂਰਜ ਦਾ ਗੋਲਾ ਅੱਗ ਵਰ੍ਹਾ ਰਿਹਾ ਸੀ। ਅਜੇ ਦੋ ਦਿਨ ਪਹਿਲਾਂ ਹੀ ਭਰਵੀਂ ਬਾਰਿਸ਼ ਹੋਈ ਸੀ। ਝੋਨੇ ਵਾਲੇ ਖੇਤ ਪਾਣੀ ਨਾਲ ਭਰੇ ਖੜ੍ਹੇ ਸਨ। ਮੰਡੀ ਮੋਕਲ ਦੀਆਂ ਨਾਲੀਆਂ, ਸੀਵਰ ਦੀਆਂ ਲਾਈਨਾਂ ਅਤੇ ਮੂਸੇਵਾਲ ਰੋਡ ਵਾਲਾ ਟੋਭਾ ਪਾਣੀ ਦੇ ਭਰੇ ਪਏ ਸਨ। ਹਵਾ ਵਿੱਚ ਨਮੀ ਇੰਨੀ ਸੀ ਕਿ ਨਹਾਉਣ ਤੋਂ ਤੁਰੰਤ ਬਾਅਦ ਪਸੀਨਾ ਆਉਣ ਲੱਗਦਾ, ਸਰੀਰ ਫਿਰ ਚਿਪਚਿਪਾ ਹੋ ਜਾਂਦਾ। ਤਿੰਨੇ ਕਮਰਿਆਂ ਦੇ ਏਸੀ ਸਾਰਾ ਜ਼ੋਰ ਲਗਾ ਕੇ ਬਾਹਰ ਦੇ ਹੁੰਮਸ ਨਾਲ ਭਿੜ ਰਹੇ ਸਨ। ਸ਼ੀਸ਼ੇ ਵਾਲੇ ਗੇਟ ਤੋਂ ਅੰਦਰ ਅਤੇ ਬਾਹਰ ਮੌਸਮ ਵਿੱਚ ਢੇਰ ਅੰਤਰ ਸੀ। ਸੀਰਤ ਆਪਣੇ ਕਮਰੇ ਵਿੱਚੋਂ ਬਾਹਰ ਨਿਕਲ ਆਈ। ਉਸ ਵੇਖਿਆ, ਦਾਦੀ ਬਰਾਂਡੇ ਵਿੱਚ ਤਖ਼ਤਪੋਸ਼ ਉੱਪਰ ਬੈਠੀ ਮਾਲਾ ਘੁਮਾ ਰਹੀ ਸੀ। ਮੰਮੀ ਅਤੇ ਕੰਮ ਵਾਲੀ ਆਂਟੀ ਰਸੋਈ ਵਿੱਚ ਸਨ। ਰਸੋਈ ਵਿੱਚ ਬਣ ਚੁੱਕੇ ਅਤੇ ਬਣ ਰਹੇ ਪਕਵਾਨਾਂ ਦੇ ਨਾਲ ਭੁੱਜ ਰਹੇ ਮਸਾਲੇ ਦੀ ਤੇਜ਼ ਗੰਧ ਨਾਸਾਂ ਵਿੱਚ ਵੜ ਰਹੀ ਸੀ। ਸੀਰਤ ਨੇ ਸੱਜੇ ਹੱਥ ਦੀਆਂ ਦੋ ਉਂਗਲਾਂ ਅਤੇ ਅੰਗੂਠੇ ਨਾਲ ਨੱਕ ਮਸਲਿਆ ਅਤੇ ਰਸੋਈ ਦੇ ਗੇਟ 'ਤੇ ਜਾ ਖੜ੍ਹੀ। "ਮੰਮੀ, ਇੰਨਾ ਤੇਜ਼ ਕੀ ਸੜ ਰਿਹਾ? ਬਹੁਤ ਤਿੱਖੀ ਸਮੈਲ ਆਉਂਦੀ ਹੈ।" ਸੀਰਤ ਬੀਬੀ, ਸਾੜਿਆ ਨਾ ਆਖ, ਚਾੜ੍ਹਿਆ ਆਖ ਚਾੜ੍ਹਿਆ, ਆਪਦੇ ਜਨਮਦਿਨ ਦੀ ਪਾਰਟੀ ਲਈ। ਚੱਲ ਚਾੜ੍ਹਿਆ ਦੱਸ ਦੇ ਆਂਟੀ।
ਕੰਮ ਵਾਲੀ ਆਂਟੀ ਦੱਸਣ ਲੱਗੀ, "ਇਹ ਤਾਂ ਦਾਲ ਨੂੰ ਤੜਕਾ ਲਾਇਆ। ਸ਼ਾਹੀ ਪਨੀਰ, ਮਲਾਈ ਕੋਫ਼ਤਾ ਤੇ ਮਿਕਸ ਵੈੱਜ ਮੈਰੀਲੈਂਡ ਤੋਂ ਮੰਗਵਾਏ ਨੇ। ਚਾਵਲ ਤੇ ਰਾਇਤਾ ਬਣੇ ਪਏ ਨੇ। ਚਪਾਤੀਆਂ ਖਾਣ ਵੇਲੇ ਬਣਾ ਲਵਾਂਗੇ, ਠੀਕ ਏ?" ਮੈਰੀਲੈਂਡ ਨਾਲ ਪੋਟੈਟੋ ਫਿੰਗਰਸ ਤੇ ਕੌਫ਼ੀ ਦੀ ਚਰਗਲ ਸੀਰਤ ਦੇ ਅੰਦਰ ਖਿੰਡ ਗਈ। ਸੜ ਰਹੇ ਮਸਾਲੇ ਦੀ ਸਮੈਲ ਹੋਰ ਤੇਜ਼ ਹੋ ਗਈ। ਮੈਰੀਲੈਂਡ 'ਚੋਂ ਮਿਕਸ ਵੈਜੀਟੇਬਲ, ਸ਼ਾਹੀ ਪਨੀਰ, ਮਲਾਈ ਕੋਫ਼ਤੇ ਦੇ ਨਾਲ ਬੁਲਟ ਅਤੇ ਹਰੀ ਦੀ ਹਰਕਤ ਵੀ ਆ ਗਈ। ਰੌਬਨ ਦੀ ਪ੍ਰੀਤ ਵਿੱਚ ਗਲੇਫੀ ਹੱਥੋਪਾਈ, ਜ਼ੋਰ ਜ਼ਬਰਦਸਤੀ ਅਤੇ ਬੈੱਡਰੂਮ ਵੱਲ ਧੂਣ ਦੀ ਕਰਤੂਤ ਸਮੇਤ ਰੌਬਨ ਦਾ ਗਲੈਮਰ ਤੇ ਚਕਾਚੌਂਧ ਵੀ ਘਰੇ ਆ ਵੜਿਆ। ਫ਼ਕੀਰ ਬਾਬੇ ਦਾ ਕਾਹੜ ਕਰਦਾ ਥੱਪੜ ਵੀ ਆ ਗਿਆ। ਸਨੇਹ ਦੀ ਸਕੂਟਰੀ ਅਤੇ ਪ੍ਰਦੀਪ ਦੀ ਕਾਰ ਅੱਗੜ-ਪਿੱਛੜ ਅੰਦਰ ਵੜੇ। ਲਾਲ ਚੰਦ ਤਾਂ ਆਪਣੇ ਕਮਰੇ ਵਿੱਚ ਚਲਿਆ ਗਿਆ। ਸਨੇਹ ਨੇ ਐਕਟਿਵਾ ਬਾਹਰ ਬਾਥਰੂਮ ਵਾਲੇ ਪਾਸੇ ਲਾ ਦਿੱਤੀ। ਪ੍ਰਦੀਪ ਮੋੜ ਕੇ ਕਾਰ ਬਾਹਰਲੇ ਡਰਾਇੰਗ ਰੂਮ ਕੋਲ ਖੜ੍ਹਾ ਰਿਹਾ ਸੀ। "ਓਏ ਸੀਰਤ, ਤੂੰ ਤਿਆਰ ਨਹੀਂ ਹੋਈ? ਸਾਰੇ ਮਸਾਂ ਘੇਰ-ਘੇਰ ਕੇ ਲਿਆਂਦੇ ਨੇ। ਡੈਡੀ ਨੂੰ ਦੁਕਾਨ ਨਹੀਂ ਛੱਡਦੀ, ਵੱਡੇ ਡੈਡੀ ਪਾਰਕ ਪਾਰਟੀ ਦਾ ਖਹਿੜਾ ਨਹੀਂ ਛੱਡਦੇ।" ਐਕਟਿਵਾ ਦਾ ਛੱਲਾ ਘੁਮਾਉਂਦੀ ਸਨੇਹ ਸ਼ੀਸ਼ੇ ਵਾਲਾ ਗੇਟ ਖੋਲ੍ਹ ਕੇ ਅੰਦਰ ਆ ਗਈ। ਉਸ ਦੇ ਪਿੱਛੇ ਹੀ ਲੰਘ ਆਈ ਸੀਰਤ ਤਿਆਰ ਹੋਣ ਲਈ ਆਪਣੇ ਕਮਰੇ 'ਚ ਚਲੀ ਗਈ। "ਦਾਦੀ, ਆਪਾਂ ਅਜੇ ਮਾਲਾ ਹੀ ਫੇਰੀ ਜਾਵਾਂਗੇ?" "ਹੋਰ ਭਾਈ, ਮੈਂ ਕੀ ਕਰਾਂ? ਤੂੰ ਤਿਆਰ ਹੋ, ਕੇਕ ਕੱਟਣਾ, ਫਿਰ ਪਾਰਟੀ ਕਰਾਂਗੇ, ਫਨ ਸ਼ਨ। ਮੇਰੀ ਇੱਕ ਫਰੈਂਡ ਅਤੇ ਸੀਰਤ ਦੀਆਂ ਦੋ ਫਰੈਂਡ ਹੀ ਆਉਣਗੀਆਂ, ਜ਼ਿਆਦਾ ਇਕੱਠ ਨਹੀਂ ਕਰਦੇ। ਤੁਸੀਂ ਤਿਆਰ ਹੋਵੋ ਜਲਦੀ।" "ਤਿਆਰ ਹੋਣ ਨੂੰ ਮੈਂ ਕੀ ਘੋੜੇ ਬੀੜਨੇ ਨੇ?" ਪਾਰਬਤੀ ਤਖ਼ਤਪੋਸ਼ ਤੋਂ ਉੱਠੀ ਅਤੇ ਪੈਰਾਂ 'ਚ ਚੱਪਲਾਂ ਫਸਾਉਣ ਲੱਗੀ। ਸੀਰਤ ਨੂੰ ਮੈਰੀਲੈਂਡ ਇੱਕ ਵਾਰ ਫਿਰ ਯਾਦ ਆ ਗਿਆ। ਰੌਬਨ ਦੀ ਕਰਤੂਤ ਅਤੇ ਮੈਰੀਲੈਂਡ ਉਸ ਦੇ ਮਨ ਤੋਂ ਲਹਿੰਦਾ ਹੀ ਨਹੀਂ ਸੀ। ਅੱਜ ਹੁਣ ਵੀ ਉਹ ਇਸੇ ਅਜੀਬ ਕਸ਼ਮਕਸ਼ ਵਿੱਚ ਫਸੀ ਤਿਆਰ ਹੋ ਰਹੀ ਸੀ। ਸੀਰਤ ਦੇ ਦਲੇਰ ਦਿਲ ਨੇ ਮੈਰੀਲੈਂਡ ਅਤੇ ਰੌਬਨ ਦਿਮਾਗ਼ 'ਚੋਂ ਕੱਢੇ, ਆਪਣਾ ਸਾਰਾ ਧਿਆਨ ਤਿਆਰ ਹੋਣ ਅਤੇ ਜਨਮ-ਦਿਨ ਮਨਾਉਣ 'ਤੇ ਕੇਂਦਰਿਤ ਕਰ ਲਿਆ। ਉਸ ਕੱਪ-ਬੋਰਡ 'ਚੋਂ ਨੀਲੀ ਜੀਨ ਤੇ ਟੀ-ਸ਼ਰਟ ਕੱਢੀ। ਉਸ ਇੱਕ-ਇੱਕ ਕਰਕੇ ਸਾਰੇ ਕੱਪੜੇ ਪਾਏ ਅਤੇ ਨਾਲ ਹੀ ਨਾਲ ਆਦਮ-ਕੱਦ ਸ਼ੀਸ਼ੇ ਵਿੱਚ ਉਹ ਆਪਣਾ ਬਦਨ ਨਿਹਾਰ ਰਹੀ ਸੀ। ਰੱਬ ਵੱਲੋਂ ਵਿਹਲੇ ਬੈਠ ਬਣਾਈ ਕਾਇਆ ਵੇਖ ਸੀਰਤ ਨੂੰ ਹੋਰਾਂ ਦਿਨਾਂ ਤੋਂ ਵੱਧ ਸਰੂਰ ਆ ਗਿਆ। ਪੈਂਟ, ਟੀ-ਸ਼ਰਟ ਨਾਲ ਸੈਂਡਲ ਪਾ ਉਸ ਵਾਲਾਂ ਦੀ ਸਟਾਈਲਿਸ਼ ਇੱਕ ਗੁੱਤ ਕਰ ਲਈ। ਗੁੱਟ 'ਤੇ ਮਾਈਕਲ ਕੋਰ ਦੀ ਵਿਦੇਸ਼ੀ ਘੜੀ ਬੰਨ੍ਹ, ਮਾਂ ਵੱਲੋਂ ਸ਼ੌਕ ਨਾਲ ਬਣਾ ਕੇ ਦਿੱਤਾ ਬਰੇਸਲੈੱਟ ਉਸ ਸੱਜੀ ਕਲਾਈ ਵਿੱਚ ਪਾ ਲਿਆ। ਮਹਿੰਗਾ ਪਰਫਿਊਮ ਲਾ ਉਸ ਸਾਦਾ ਮੇਕ-ਅੱਪ ਵੀ ਕਰ ਲਿਆ। ਬਿਊਟੀ ਪਾਰਲਰ ਉਹ ਕੱਲ੍ਹ ਹੀ ਜਾ ਆਈ ਸੀ। ਜਦੋਂ ਜੋਬਨਵੰਤੀ ਸੀਰਤ ਬਾਹਰ ਆਈ, ਸਾਰੇ ਅੰਦਰਲੇ ਡਰਾਇੰਗ ਰੂਮ ਵਿੱਚ ਆਏ ਬੈਠੇ ਸਨ। ਸਨੇਹ ਦੀ ਸਹੇਲੀ ਸਿਮਰਨ ਆ ਗਈ ਸੀ, ਪਰ ਸੀਰਤ ਦੀਆਂ ਦੋਸਤ ਕੁੜੀਆਂ ਅਜੇ ਨਹੀਂ ਸੀ ਆਈਆਂ। ਲਾਲ ਚੰਦ ਇੱਕ ਪਾਸੇ ਸੋਫ਼ੇ 'ਤੇ ਬੈਠਾ ਸੀ। ਪਾਰਬਤੀ ਅਤੇ ਸੰਤੋਸ਼ ਇਕੱਠੀਆਂ ਇੱਕ ਸੋਫ਼ੇ 'ਤੇ ਬੈਠੀਆਂ ਸਨ। ਪ੍ਰਦੀਪ ਨੇ ਕੁਰਸੀ ਟੇਬਲ ਦੇ ਨੇੜੇ ਘੜੀਸ ਲਈ ਸੀ।
ਉਹ ਆਪਣੇ ਮੋਬਾਈਲ ਵਿੱਚ ਵਿਅਸਤ ਸੀ। ਸਨੇਹ ਦੀ ਸਹੇਲੀ ਲਾਲ ਚੰਦ ਵਾਲੇ ਸੋਫੇ 'ਤੇ ਬੈਠੀ ਸੀ। ਸਨੇਹ ਮੇਜ਼ 'ਤੇ ਚਮਚੇ, ਪਲੇਟਾਂ ਅਤੇ ਸਮੋਸੇ ਧਰਦੀ ਬੋਲੀ, "ਚੱਲ ਸੀਰਤ, ਕੱਟ ਕੇਕ, ਪੂਰੇ ਬਾਰਾਂ ਵੱਜ ਗਏ ਨੇ, ਤੇਰੇ ਜਨਮ ਵੇਲੇ ਦਾ ਸਹੀ ਟਾਈਮ, ਸਿਖਰ ਦੁਪਹਿਰਾ, ਆਹ ਫੜ।" ਉਸ ਪਲਾਸਟਿਕ ਦਾ ਲਾਲ ਰੰਗਾ ਨਕਲੀ ਚਾਕੂ ਸੀਰਤ ਨੂੰ ਫੜਾਇਆ। ਸੀਰਤ ਨੇ ਚਾਕੂ ਫੜ ਚਾਕੂ ਵੱਲ ਵੇਖਿਆ। ਲਾਲ ਸੂਹੇ ਚਾਕੂ ਵਿੱਚੋਂ ਲਹੂ ਨੁੱਚੜਦਾ ਲੱਗਿਆ। ਸੀਰਤ ਨੂੰ ਲਾਲ ਚਾਕੂ ਨਾਲ ਚਿੱਟਾ ਕੇਕ ਲਹੂ ਨਾਲ ਲਿੱਬੜ ਜਾਣ ਦਾ ਡਰ ਵਰਗਾ ਖ਼ਿਆਲ ਆਇਆ, ਜੋ ਦੂਜੇ ਹੀ ਪਲ ਉੱਡ ਗਿਆ। ਉਸ ਬੱਕਰਾ ਝਟਕਾਉਣ ਵਾਲਿਆਂ ਵਾਂਗ ਆਪਣੇ ਦੋਹਾਂ ਹੱਥਾਂ ਵਿੱਚ ਚਾਕੂ ਫੜਿਆ ਅਤੇ ਹੌਲੀ-ਹੌਲੀ ਕੇਕ ਵੱਲ ਲਿਆਉਣ ਲੱਗੀ। ਚਾਕੂ ਵਾਲੇ ਹੱਥ ਅਜੇ ਕੇਕ ਤੋਂ ਕੁਝ ਇੰਚ ਦੂਰ ਸਨ ਕਿ ਜ਼ੋਰ ਦੀ ਧਮਾਕਾ ਹੋਇਆ। ਇਉਂ ਲੱਗਿਆ ਜਿਵੇਂ ਸੈਂਕੜੇ ਬੱਦਲ ਗਰਜੇ ਹੋਣ, ਜਿਵੇਂ ਅਠਾਰਾਂ ਟਾਇਰਾਂ ਵਾਲੇ ਟਰਾਲੇ ਦੇ ਸਾਰੇ ਟਾਇਰ ਇੱਕੋ ਸਮੇਂ ਹੀ ਪਟਾਕਾ ਮਾਰ ਗਏ ਹੋਣ, ਜਿਵੇਂ ਬਾਹਰ ਬੰਬ ਚੱਲਿਆ ਹੋਵੇ ਜਾਂ ਘਰ ਦੀ ਛੱਤ ਡਿੱਗ ਪਈ ਹੋਵੇ। ਸਾਰਿਆਂ ਨੇ ਬਾਹਰ ਵੱਲ ਵੇਖਿਆ, ਜਿੱਧਰੋਂ ਆਵਾਜ਼ ਆਈ ਜਾ ਰਹੀ ਸੀ। ਇੱਕ ਕਾਲਾ ਧੂਸ਼ ਭਲਵਾਨਾਂ ਵਰਗਾ ਮੁੰਡਾ ਲੋਹੇ ਦੇ ਰਾਡ ਨਾਲ ਬਰਾਂਡੇ ਦਾ ਸ਼ੀਸ਼ਾ ਵਾਲਾ ਗੇਟ ਭੰਨ ਰਿਹਾ ਸੀ। ਅੰਦਰ ਬੈਠੇ ਸਾਰਿਆਂ ਦੇ ਔਸਾਨ ਮਾਰੇ ਗਏ। ਉਹ ਜਿੱਥੇ ਬੈਠੇ ਸਨ, ਥਾਂਏਂ ਜਾਮ ਹੋ ਗਏ। ਧਾੜ ਦੀ ਧਾੜ ਓਪਰੇ ਬੰਦੇ ਆ ਗਏ। ਉਹਨਾਂ ਵਿੱਚੋਂ ਇੱਕ ਹੋਰ ਨੇ ਪਿਸਤੌਲ ਤਾਣਿਆ ਤੇ ਗਰਜਿਆ, "ਥਾਂਏਂ ਬੈਠੇ ਰਹੋ, ਭੁੰਨ ਕੇ ਰੱਖ ਦਿਊਂ ਜੇ ਕੋਈ ਹਿੱਲਿਆ।" ਨਾਲ ਹੀ ਉਸ ਟਰੈਕਟਰ ਦੱਬ ਦਿੱਤਾ। ਇਹ ਅਚਾਨਕ ਹੋਇਆ ਜਾਂ ਉਸ ਨਿਸ਼ਾਨਾ ਬੰਨ੍ਹਿਆ ਸੀ ਕਿ ਗੋਲੀ ਉੱਪਰ ਟੰਗੇ ਵੱਡੇ ਗੁਬਾਰੇ ਵਿੱਚ ਜਾ ਵੱਜੀ, ਜਿਸ ਵਿੱਚ ਛੋਟੀਆਂ-ਛੋਟੀਆਂ ਚਮਕੀਲੀਆਂ ਪੱਤੀਆਂ ਪਾ ਕੇ ਹਵਾ ਭਰੀ ਹੋਈ ਸੀ। ਗੁਬਾਰਾ ਫਟ ਗਿਆ। ਪੱਤੀਆਂ ਮੀਂਹ ਵਾਂਗ ਵਰ੍ਹੀਆਂ ਅਤੇ ਫੁੱਲਾਂ ਵਰਗੀ ਵਰਖਾ ਹੋ ਗਈ, ਜੋ ਸੀਰਤ ਨੇ ਕੇਕ ਕੱਟਣ ਪਿੱਛੋਂ ਕਰਨੀ ਸੀ। ਕੇਕ ਉੱਪਰ ਫੁੱਲ ਪੱਤੀਆਂ ਅਜੇ ਡਿੱਗ ਹੀ ਰਹੀਆਂ ਸਨ ਕਿ ਉਸ ਕਾਲੇ ਧੂਸ਼ ਭਲਵਾਨ ਨੇ ਰਾਡ ਕੇਕ 'ਤੇ ਮਾਰਿਆ। ਕੇਕ ਟਾਇਰ ਹੇਠ ਆਏ ਕਤੂਰੇ ਵਾਂਗ ਫਿੱਸ ਗਿਆ। ਕੇਕ ਦੇ ਛਿੱਟੇ ਡਰ ਦੇ ਮਾਰੇ ਜੀਆਂ ਦੇ ਕੱਪੜਿਆਂ, ਮੂੰਹਾਂ, ਸਿਰਾਂ 'ਤੇ ਜਾ ਚਿਪਕੇ। "ਕੌਣ ਹੋ ਭਾਈ ਤੁਸੀਂ?" ਲਾਲ ਚੰਦ ਦੀ ਆਵਾਜ਼ ਜਿਵੇਂ ਖੂਹ ਵਿੱਚੋਂ ਆਈ। "ਇਹ ਕੀ ਬਦਤਮੀਜ਼ੀ ਐ?" ਬਾਪ ਦੇ ਬੋਲਾਂ ਨੇ ਪ੍ਰਦੀਪ ਵਿੱਚ ਵੀ ਹੌਸਲਾ ਭਰਿਆ। "ਅਸੀਂ ਬਰਾਤੀ ਆਂ ਬੁੜ੍ਹਿਆ, ਸੋਡੀ ਕੁੜੀ ਦੀ ਬਰਾਤ ਆਏ ਆਂ। ਵਹੁਟੀ ਨਹੀਂ ਸੱਚ ਸੀਰਤ ਭਾਬੀ ਲੈ ਕੇ ਜਾਵਾਂਗੇ।" "ਮੂੰਹ ਸੰਭਾਲ ਵੇ।" ਸੰਤੋਸ਼ ਆਪਣੀ ਥਾਂ ਤੋਂ ਬੁੜਕੀ। ਉਸਦੇ ਜ਼ਿਹਨ ਵਿੱਚ ਕਿੰਨਾ ਕੁਝ ਹੀ ਫਿਲਮ ਵਾਂਗ ਪਲੇਅ ਹੋ ਗਿਆ। ਤਾੜ! ਬੇਸਬਾਲ ਦਾ ਡੰਡਾ ਸੰਤੋਸ਼ ਦੀ ਬਾਂਹ ਤੋੜ ਗਿਆ। ਪ੍ਰਦੀਪ ਦੇ ਮਨ ਵਿੱਚ ਮਰਨ ਨਾਲੋਂ ਕੁਝ ਕਰਕੇ ਮਰਨ ਦੀ ਲੀਹ ਉੱਠੀ। ਉੱਠਦੇ ਪ੍ਰਦੀਪ ਦਾ ਸਿਰ ਬੇਸਬਾਲ ਦੇ ਡੰਡੇ ਨੇ ਪਾੜ ਸੁੱਟਿਆ। ਪਾਰਬਤੀ ਨੇ ਸੀਰਤ ਨੂੰ ਬੁੱਕਲ ਵਿੱਚ ਲੈ ਲਿਆ। ਪ੍ਰਦੀਪ ਦੇ ਸਿਰ ਵਿੱਚੋਂ ਲਹੂ ਦੇ ਘਰਾਲੇ ਚੱਲ ਪਏ। ਲਾਲ ਚੰਦ ਨੂੰ ਧੱਕਾ ਦੇ ਕੇ ਸੋਫੇ 'ਤੇ ਕੰਧ ਦੀ ਵਿਰਲ ਵਿੱਚ ਸੁੱਟ ਦਿੱਤਾ। ਉਹ ਐਸਾ ਕਸੂਤਾ ਡਿੱਗਿਆ ਕਿ ਲੱਖ ਯਤਨ ਕਰਨ 'ਤੇ ਵੀ ਉੱਠ ਨਾ ਸਕਿਆ। ਸਨੇਹ ਅਤੇ ਉਸਦੀ ਸਹੇਲੀ ਭੱਜ ਕੇ ਦੂਜੇ ਕਮਰੇ ਵਿੱਚ ਜਾ ਲੁਕੀਆਂ।
"ਚੱਲ ਸੀਰਤ, ਖੜ੍ਹੀ ਹੋ, ਮੈਂ ਤੈਨੂੰ ਲੈਣ ਆਇਆਂ।" ਰੌਬਨ ਕਮਰੇ ਦੇ ਗੇਟ 'ਤੇ ਆ ਖੜ੍ਹਾ। ਉਸ ਦੋਵੇਂ ਹੱਥ ਦਰਵਾਜ਼ੇ ਦੀ ਚੁਗਾਠ 'ਤੇ ਧਰ ਕੇ ਬਾਹਾਂ ਫੈਲਾ ਕੇ ਬਾਰ ਰੋਕਿਆ ਹੋਇਆ ਸੀ। ਸੀਰਤ ਨੂੰ ਗੁੱਸਾ ਚੜ੍ਹਿਆ। ਉਹ ਕਚੀਚੀ ਲੈ ਕੇ ਦਾਦੀ ਦੀ ਪਕੜ ਵਿੱਚੋਂ ਸਪਰਿੰਗ ਵਾਂਗ ਬੁੜਕੀ ਅਤੇ ਰੌਬਨ ਨੂੰ ਚਾਮਚੜਿੱਕ ਵਾਂਗ ਚਿੰਬੜ ਕੇ ਦੰਦੀਆਂ ਵੱਢਣ ਲੱਗੀ। ਉਹ ਰੋਂਦੀ-ਰੋਂਦੀ ਗਰਜ ਰਹੀ ਸੀ, "ਕੁੱਤਿਆ, ਮੁੜ ਜਾ ਪੁੱਠਾ, ਲੈ ਜਾ ਇਹਨਾਂ ਗੁੰਡਿਆਂ ਨੂੰ ਵਾਪਸ।" ਰੌਬਨ ਜੇਤੂਆਂ ਵਰਗਾ ਬੇਸ਼ਰਮ ਹਾਸਾ ਹੱਸਿਆ, ਪਰ ਬੋਲਿਆ ਕੁਝ ਨਾ। ਉਸ ਦੇ ਨਾਲ ਦੇ ਪ੍ਰਦੀਪ ਨੂੰ ਕੁਟਾਪਾ ਚਾੜ੍ਹ ਰਹੇ ਸਨ, ਡਿੱਗੀ ਪਈ ਸੰਤੋਸ਼ ਦੇ ਲੱਤਾਂ ਠੁੱਡੇ ਮਾਰ ਰਹੇ ਸਨ। ਜਦੋਂ ਸੀਰਤ ਨਾ ਹਟੀ ਤਾਂ ਕਾਲੇ ਭਲਵਾਨ ਨੇ ਰਾਡ ਸੁੱਟ ਸੀਰਤ ਦੀ ਗੁੱਤ ਫੜ ਬੱਕਰੀ ਵਾਂਗ ਘੜੀਸ ਲਿਆ। ਸੀਰਤ ਦੇ ਹੱਥ ਰੌਬਨ ਤੋਂ ਛੁੱਟ ਗਏ ਤੇ ਉਸ ਜ਼ੋਰ ਦੀ ਲੱਤ ਕਾਲੂ ਦੇ ਮਾਰੀ। "ਨਾ ਭਾਬੀ ਨਾ, ਆਪਾਂ ਤਾਂ ਗੁਲਾਮ ਆਂ ਤੇਰੇ, ਅਸੀਂ ਸਾਰੀ ਉਮਰ ਤੇਰਾ ਪਾਣੀ ਭਰਨੈ, ਪਰ ਅੱਜ ਨਾ ਮਾਰ, ਅੱਜ ਅਸੀਂ ਬਰਾਤੀ ਆਂ।" ਸੀਰਤ ਨੇ ਚੀਕ ਮਾਰ ਜ਼ੋਰ ਲਾ ਕੇ ਗੁੱਤ ਛੁਡਾਈ, ਸ਼ੀਸ਼ੇ ਦੇ ਟੁੱਟੇ ਗੇਟ ਵਿੱਚ ਦੀ ਭੱਜ ਨਿਕਲੀ। ਰੌਬਨ ਟਹਿਲਦੇ ਅਫ਼ਸਰਾਂ ਵਾਂਗ ਪਿੱਛੇ ਮੁੜਿਆ ਤੇ ਬੜੇ ਠਰ੍ਹੰਮੇ ਭਰੇ ਹੰਕਾਰ ਨਾਲ ਬੋਲਿਆ, "ਨਾਜ਼ੀ, ਫੜ ਓਏ ਕਬੂਤਰੀ ਗਈ।" ਨਾਜ਼ੀ ਸੀਰਤ ਦੇ ਮਗਰ ਭੱਜਿਆ। ਉਹ ਸਾਰੇ ਬਾਹਰ ਆ ਗਏ। ਇੱਕ ਨੇ ਰਿਬਨ ਵਿੱਚ ਵਲ੍ਹੇਟੀ ਖੜ੍ਹੀ ਨਵੀਂ ਐਕਟਿਵਾ ਭੰਨਣੀ ਸ਼ੁਰੂ ਕਰ ਦਿੱਤੀ। ਇੱਕ ਨੇ ਦੋ ਫਾਇਰ ਮਾਰ ਕੇ ਕਾਰ ਦੇ ਦੋਵੇਂ ਟਾਇਰ ਪਾੜ ਦਿੱਤੇ। ਰੌਬਨ ਨੇ ਵਿਹੜੇ ਵਿੱਚ ਖੜ੍ਹ ਕੇ ਹਵਾਈ ਫਾਇਰ ਕੀਤਾ, ਜਿਵੇਂ ਸਲਾਮੀ ਦੇ ਰਿਹਾ ਹੋਵੇ। ਸੀਰਤ ਆਪਣੇ ਖ਼ੂਨ ਦੇ ਆਖ਼ਰੀ ਕਤਰੇ ਤੱਕ ਦਾ ਜ਼ੋਰ ਲਾ ਕੇ ਪੌੜੀਆਂ ਦੇ ਸਿਰੇ ਤੱਕ ਪੁੱਜ ਗਈ। ਨਾਜ਼ੀ ਦੇ ਕਾਲੇ ਸ਼ਾਹ ਹੱਥ ਨੇ ਗੋਰਾ ਚਿੱਟਾ ਗਿੱਟਾ ਜਾ ਫੜਿਆ। ਡਿੱਗਦੀ ਸੀਰਤ ਪੌੜੀਆਂ ਦੇ ਸਿਰੇ 'ਤੇ ਬਣੀ ਬੁਰਜੀ ਨੂੰ ਚਿੰਬੜ ਗਈ। ਅੰਨ੍ਹੀ ਜਵਾਨ ਤਾਕਤ ਗਿੱਟੇ ਨੂੰ ਪਿੱਛੇ ਖਿੱਚ ਰਹੀ ਸੀ। ਸੀਰਤ ਦੀ ਮਜ਼ਬੂਤ ਪਕੜ ਨਾਲ ਪੌੜੀਆਂ ਦੇ ਸਿਰੇ 'ਤੇ ਬਣੀ ਬੁਰਜੀ ਦੀਆਂ ਪੰਜ-ਛੇ ਇੱਟਾਂ ਦਾ ਗਲੇਬਾ ਪੁੱਟਿਆ ਗਿਆ ਅਤੇ ਪੌੜੀਆਂ ਤੋਂ ਰੁੜ੍ਹਦਾ ਹੇਠਾਂ ਆ ਡਿੱਗਿਆ। ਕਾਲੇ ਹੱਥ ਸਿਰੇ ਦੀ ਕਰਤੂਤਾ ਨਾਲ ਸੀਰਤ ਨੂੰ ਅਖ਼ੀਰਲੀ ਪੌੜੀ ਤੋਂ ਮਰੀ ਹੋਈ ਹਿਰਨੀ ਵਾਂਗ ਹੇਠਾਂ ਖਿੱਚ ਲਿਆਏ। ਸੀਰਤ ਦਾ ਅੰਗ-ਅੰਗ ਪੌੜੀਆਂ ਦੀਆਂ ਸਖ਼ਤ ਇੱਟਾਂ ਦੇ ਵੱਜ-ਵੱਜ ਕੇ ਲਹੂ-ਲੁਹਾਨ ਹੋ ਗਿਆ। ਕਾਲੇ ਹੱਥਾਂ ਨੇ ਗੋਰਾ ਬਦਨ ਵਿਹੜੇ ਵਿੱਚ ਖੜ੍ਹੇ ਪੈਰਾਂ ਵਿੱਚ ਲਿਆ ਸੁੱਟਿਆ। "ਲੈ ਬਾਬੇ, ਤੇਰੀ ਕਬੂਤਰੀ ਸਾਂਭ। ਸਿੱਟ ਓਏ ਇਹਨੂੰ ਗੱਡੀ 'ਚ ਪੁੱਠੀ ਨੂੰ।" ਇੱਕ ਪੱਕੀ ਉਮਰ ਦੇ ਬੰਦੇ ਨੇ ਹੁਕਮ ਚਾੜ੍ਹਿਆ। ਉਸ ਨੇ ਡਾਕੂਆਂ ਵਾਂਗ ਮੂੰਹ ਸਿਰ ਬੰਨ੍ਹਿਆ ਹੋਇਆ ਸੀ। "ਸਿੱਟਣੀ ਨਹੀਂ ਚਾਚੇ, ਸ਼ਗਨਾਂ ਨਾਲ ਬਹਾਓ, ਮੇਰੇ ਅਰ ਵਿਆਹ ਕੇ ਲਿਜਾਣੀ ਐ। ਮਹਿੰਦੀ ਵੀ ਲੱਗੇਗੀ ਓਏ, ਲਾਲਾ ਲਾਲਾ ਹੋ ਗਈ ਲਾਲ ਪਰੀ। ਕਿਉਂ ਭੌਂਕਦੇ ਓ ਸਾਲਿਓ ਕੁੱਤਿਓ, ਚੁੱਕੋ ਇਹਨੂੰ।" ਰੌਬਨ ਦੇ ਤੇਵਰ ਬਦਲ ਗਏ। ਦੋ ਜਣਿਆਂ ਨੇ ਡਿੱਗੀ ਪਈ ਸੀਰਤ ਨੂੰ ਡੌਲਿਆਂ ਤੋਂ ਫੜ ਕੇ ਜਕੜ ਲਿਆ ਅਤੇ ਧੂੰਦਿਆਂ ਵਾਂਗ ਬਾਹਰ ਨੂੰ ਲਿਜਾਣ ਲੱਗੇ। ਲਹੂ-ਲੁਹਾਨ ਪ੍ਰਦੀਪ ਤੇ ਸੰਤੋਸ਼ ਭੱਜ ਕੇ ਫਿਰ ਅੱਗੇ ਆ ਗਏ। ਤਿੰਨ-ਚਾਰ ਜਣੇ ਉਹਨਾਂ ਨੂੰ ਆ ਚੁੰਬੜੇ ਅਤੇ ਛੱਲੀਆਂ ਵਾਂਗ ਕੁੱਟਣ ਲੱਗੇ। "ਅਸੀਂ ਆਵਦੇ ਵੀਰੇ ਰੌਬਨ ਵਾਸਤੇ ਲੈ ਗਏ ਚੁੱਕ ਕੇ ਓਏ ਮੁਹੱਲੇ ਵਾਲਿਓ।"
ਜਿਹੜਾ ਸਾਲਾ ਬਾਹਰ ਨਿਕਲਿਆ, ਭੁੰਨ ਕੇ ਰੱਖ ਦਿਆਂਗੇ। ਲਾਲ ਰੰਗ ਦੇ ਘਸਮੈਲੇ ਪੈ ਗਏ ਗੇਟ ਦੀ ਥੜ੍ਹੀ 'ਤੇ ਖੜ੍ਹ ਕੇ ਨਾਜ਼ੀ ਨੇ ਲਲਕਾਰਾ ਮਾਰਿਆ ਅਤੇ ਤਾੜ-ਤਾੜ ਇਕੱਠੇ ਛੇ ਫਾਇਰ ਕੱਢ ਦਿੱਤੇ। ਗੁਆਂਢੀ ਸੁਸਰੀ ਵਾਂਗ ਸੌਂ ਗਏ। ਉਹ ਸੀਰਤ ਨੂੰ ਧੂਹ ਕੇ ਭੀੜੀ ਗਲੀ ਵਿੱਚ ਦੀ ਲੈ ਗਏ। ਛੇ ਨੰਬਰ ਗਲੀ 'ਚ ਖੜ੍ਹੀ ਕੀਤੀ ਗੱਡੀ ਵਿੱਚ ਜਾ ਬਹਾਇਆ। ਦੂਜੇ ਸਾਰੇ ਵੀ ਧਾੜਵੀ ਫੌਜਾਂ ਵਾਂਗ ਭੱਜ ਕੇ ਗੱਡੀਆਂ ਵਿੱਚ ਬੈਠਣ ਲੱਗੇ, ਜਿਨ੍ਹਾਂ ਵਿੱਚ ਉਹ ਆਏ ਸਨ। ਉਹਨਾਂ ਵਿੱਚੋਂ ਕਿਸੇ ਨੇ ਜੇਤੂ ਲਲਕਾਰਾ ਮਾਰਿਆ, "ਰੌਬਨ ਵੀਰੇ ਦੀ ਬੱਲੇ-ਬੱਲੇ!" ਦੋ-ਤਿੰਨ ਪਾਸਿਓਂ ਨਸ਼ੇ ਦਾ ਰੱਜਿਆ ਜਵਾਬ ਆਇਆ, "ਬਾਕੀ ਸਾਰੇ ਥੱਲੇ-ਥੱਲੇ!" ਇੱਕ ਪਾਸਿਓਂ ਰੌਬਨ ਤੇ ਇੱਕ ਜਣੇ ਹੋਰ ਦੇ ਵਿਚਾਲੇ ਜਕੜ ਕੇ ਬਹਾਈ ਸੀਰਤ ਦੀਆਂ ਅੱਖਾਂ ਵਿੱਚੋਂ ਹੰਝੂ ਤਾਂ ਵਗ ਰਹੇ ਸਨ, ਪਰ ਇਹ ਅੱਗ ਦੇ ਹੰਝੂ ਸਨ। ਉਹਨਾਂ ਦੇ ਐਕਸ਼ਨ ਕਰਕੇ ਚਲੇ ਜਾਣ ਬਾਅਦ ਵੀ ਹਮਸਾਏ ਗੁਆਂਢੀ ਸੁਸਰੀ ਵਾਂਗ ਹੀ ਸੁੱਤੇ ਰਹੇ। ਐਨੀ ਕੁ ਬੂ-ਕੁਰਲਾਹਟ ਬਾਅਦ ਵੀ ਕੋਈ ਨਾ ਆਇਆ। ਲਾਲ ਚੰਦ ਦੋ ਸੋਫਿਆਂ ਅਤੇ ਕੰਧ ਦੇ ਵਿਚਾਲੇ ਕਸੂਤਾ ਡਿੱਗਿਆ ਪਿਆ ਸੀ। ਲੱਤਾਂ ਸੋਫੇ ਦੀ ਸਾਈਡ 'ਤੇ ਟੰਗੀਆਂ ਹੋਈਆਂ ਸਨ, ਸਰੀਰ ਹੇਠਾਂ ਸੀ। ਉਹ ਉੱਠਣ ਲਈ ਪੂਰਾ ਤਾਣ ਲਾਉਂਦਾ, ਪਰ ਇਸ ਅਣਕਿਆਸੀ ਅਚਾਨਕ ਆਣ ਪਈ ਬਿੱਜ ਨੇ ਉਸ ਦੀ ਸਾਰੀ ਸੱਤਿਆ ਸੂਤ ਲਈ ਸੀ। ਘਰ ਅੰਦਰ ਹੋ ਰਹੇ ਮੌਤ ਦੇ ਤਾਂਡਵ ਨਾਚ ਨੇ ਉਸ ਦੇ ਸਾਹ ਸੂਤ ਲਏ ਸਨ। ਬਿਪਤਾ ਮੌਕੇ ਐਂ ਈ ਪਿਆ ਰਹੇਂਗਾ ਲਾਲ ਚੰਦਾ? ਇਹ ਵਿਚਾਰ ਆਇਆ ਤਾਂ ਉਸ ਸਰੀਰ ਦੇ ਹਰੇਕ ਸੈੱਲ ਦੀ ਸਾਰੀ ਤਾਕਤ ਇਕੱਠੀ ਕਰਕੇ ਹੰਭਲਾ ਮਾਰਿਆ। ਸੋਫੇ ਦੀ ਸਾਈਡ 'ਚ ਫਸੀਆਂ ਲੱਤਾਂ ਉਸ ਹੇਠਾਂ ਲਾਹ ਲਈਆਂ, ਪਰ ਦੋਵਾਂ ਸੋਫਿਆਂ ਦੀ ਵਿਰਲ ਵਿੱਚ ਫਸ ਗਈਆਂ। ਉਸ ਸਾਰੀ ਸ਼ਕਤੀ ਫਿਰ ਇਕੱਠੀ ਕੀਤੀ ਅਤੇ ਕਾਫ਼ੀ ਭਾਰੇ ਸੋਫੇ ਨੂੰ ਪਰ੍ਹੇ ਨੂੰ ਧੱਕਿਆ ਅਤੇ ਉੱਠਣ ਜੋਗੀ ਥਾਂ ਬਣਾ ਕੇ ਖੜ੍ਹਾ। ਆਪਣਾ ਸਾਰਾ ਜ਼ੋਰ ਤਾਣ ਲਾ ਕੇ ਲਾਲ ਚੰਦ ਬਾਹਰ ਆਇਆ ਤਾਂ ਬਾਹਰ ਦਾ ਮੰਜ਼ਰ ਵੇਖ ਕੇ ਥਾਂਏਂ ਗੱਡਿਆ ਗਿਆ। ਵਿਹੜੇ ਵਿੱਚ ਬੇਹੋਸ਼ ਪਈ ਪ੍ਰਦੀਪ ਬਾਹਰਲੇ ਗੇਟ ਦੇ ਨੇੜੇ ਡਿੱਗਿਆ ਪਿਆ ਸੀ। ਲਹੂ-ਲੁਹਾਨ ਸੰਤੋਸ਼ ਸਾਰਾ ਤਾਣ ਇਕੱਠਾ ਕਰਕੇ ਉੱਠਣ ਦੀ ਕੋਸ਼ਿਸ਼ ਕਰ ਰਹੀ ਸੀ। ਲਾਲ ਚੰਦ ਨੂੰ ਵੇਖ ਉਸ ਦੀ ਖੁਰੀ ਤਾਕਤ ਵਿੱਚ ਹੋਰ ਬਲ ਆ ਗਿਆ। ਉਹ ਹੰਭਲਾ ਮਾਰ ਕੇ ਡਿੱਗਦੀ ਢਹਿੰਦੀ ਖੜ੍ਹੀ ਹੋ ਗਈ ਅਤੇ ਪੈਰ ਘੜੀਸਦੀ ਹੋਈ ਪ੍ਰਦੀਪ ਵੱਲ ਭੱਜੀ। ਪਾਰਬਤੀ ਧਰਤੀ 'ਤੇ ਪਥੱਲਾ ਮਾਰੀ ਬੈਠੀ ਕੂਕ ਰਹੀ ਸੀ, "ਹਾਏ ਵੇ, ਮੇਰੀ ਬੁੱਕਲ 'ਚੋਂ ਖੋਹ ਕੇ ਲੈ ਗਏ ਵੇ ਜ਼ਾਲਮ, ਮੇਰੀ ਬਚੜੀ ਨੂੰ।"